ਹਾਂਜੀ, ਸਤਿ ਸ੍ਰੀ ਅਕਾਲ ਤਿੰਨੇ ਭਰਾਵਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਮੇਰੇ ਟਰੱਕ ਨੂੰ ਅੱਗ ਲੱਗ ਗਈ ਸੀ ਪਿਛਲੇ ਸਾਲ ਤੇ ਲੋਡ ਭਰਿਆ ਹੋਇਆ ਤਾਂ ਟਰੇਲਾ ਬਚ ਗਿਆ ਤਾ। ਨਿਊ ਜਰਸੀ ਵਾਲਿਆਂ ਨੇ, ਟੋਇੰਗ ਵਾਲਿਆਂ ਨੇ ਸੰਤਾਲੀ ਹਜ਼ਾਰ ਡਾਲਰ ਦਾ ਬਿੱਲ ਬਣਾਇਆ ਤੇ ਜਿਹੜੀ ਮੇਰੀ ਕੰਪਨੀ ਦੀ ਇੰਸ਼ੋਰੈਂਸ ਸੀ ਉਹ ਦੇ ਕੇ ਗਈ ਵੀਹ ਹਜ਼ਾਰ ਡਾਲਰ, ਹੱਥ ਖੜੇ ਕਰ ਗਈ। ਮੇਰੀ ਜਿਹੜੀ ਫਿਜ਼ੀਕਲ ਡੈਮੇਜ ਸੀ ਉਹ ਹੈਗਾ ਤਾਂ ਦਸ ਹਜ਼ਾਰ ਡਾਲਰ, ਦਸ ਉਹਨਾਂ ਨੇ ਦੇ ਦਿੱਤਾ। ਸਤਾਰਾਂ ਹਜ਼ਾਰ ਚੱਕ ਕੇ ਕੰਪਨੀ ਨੇ ਮੇਰੇ ਜ਼ਿੰਮੇ ਪਾਤਾ ਤੇ ਉੱਤੋਂ ਡਿਡਕਟੇਬਲ ਕੱਟਿਆ ਪੰਦਰਾਂ ਸੌ ਡਾਲਰ। ਕਿਆ ਇਹ ਸਹੀ ਹੈ? ਜੇ ਸਹੀ ਹੈ ਓਕੇ, ਜੇ ਨਹੀਂ ਤਾਂ ਮੈਨੂੰ ਦੱਸਿਓ ਕੋਈ ਗੱਲ।
ਇਹ ਤਾਂ ਤੁਹਾਡੇ Insurance ਦੀ ਪਾਲਿਸੀ ਦੇ ਉੱਤੇ I think. Harjot ਭਾਜੀ, ਤੁਸੀਂ ਥੋੜਾ ਇੱਥੇ ਦੱਸ ਸਕਦੇ ਵੀ ਕਿੰਨਾ ਡਿਡਕਟੇਬਲ ਹੁੰਦਾ, ਕਿ ਕਿੱਦਾਂ ਪਾਲਿਸੀ ਲਈ ਹੁੰਦੀ ਹੈ ਨਾ, ਉਸ ਹਿਸਾਬ ਦੇ ਨਾਲ।
ਪਰ ਜਿਹੜੀ ਨਾ ਇਹ ਟੋਇੰਗ ਦਾ ਤਾਂ ਕਿੰਨੀ ਵਾਰੀ ਰਮਨ ਭਾਜੀ ਹੁਣੀ ਇਸ਼ੂ ਕੀਤਾ ਵੀ ਇਹ ਬਹੁਤ ਲੁੱਟ ਹੈਗੀ ਆ ਵੱਡੀ, ਹਨਾ, ਤੇ ਇਹ ਇਹਦੇ ਬਾਰੇ ਰਮਨ ਭਾਜੀ ਜਦ ਦੱਸ ਸਕਦੇ ਆ, ਠੀਕ ਹੈ ਕਿ ਨਹੀਂ?
ਹਾਂਜੀ।
ਬਿਲਕੁਲ ਜੀ, ਇਹ ਜਦੋਂ ਚੀਜ਼ਾਂ ਦੇਖੋ, ਆਪਾਂ, don't take me wrong, ਮੈਨੂੰ ਗਲਤ ਨਾ ਸਮਝੋ, ਪਰ ਆਪਾਂ ਜਦੋਂ Insurance ਪਰਚੇਸ ਕਰਦੇ ਹਾਂ ਉਦੋਂ ਆਪਾਂ ਲੋਐਸਟ ਪ੍ਰੀਮੀਅਮ ਚਾਹੁੰਦੇ ਹਾਂ। ਸੋ ਲੋਐਸਟ ਪ੍ਰੀਮੀਅਮ ਦਾ ਮਤਲਬ ਇਹ ਹੁੰਦਾ ਕਿ ਤੁਹਾਡੀਆਂ ਕਵਰੇਜੇਸ ਘਟ ਜਾਂਦੀਆਂ।
ਯਾ
ਜੇ ਹੁਣ ਤੁਸੀਂ ਉੱਥੇ ਪੰਜਾਹ ਹਜ਼ਾਰ ਦੀ ਟੋਇੰਗ ਕਵਰੇਜ ਲਈ ਆ ਜਾਂ ਸੌ ਹਜ਼ਾਰ ਦੀ ਟੋਇੰਗ ਕਵਰੇਜ ਲਈ ਆ, ਉਹਦੀ ਥਾਂ ਤੇ ਤੁਸੀਂ ਏਜੰਟ ਨੂੰ ਕਹਿੰਦੇ ਮੈਨੂੰ ਚੱਲਦਾ ਕਰ ਦੇ, ਦਸ ਹਜ਼ਾਰ ਦੀ ਕਵਰੇਜ, ਪੱਚੀ ਹਜ਼ਾਰ ਦੀ ਕਵਰੇਜ ਕਰ ਦੇ। ਸੋ ਜੇ ਪੱਚੀ ਹਜ਼ਾਰ ਦੀ ਤੁਹਾਡੀ ਕਵਰੇਜ ਹੈਗੀ ਆ, ਵੀਹ ਹਜ਼ਾਰ ਦੀ ਕਵਰੇਜ ਹੈਗੀ ਆ, ਬਾਕੀ ਰੈਸਟ ਆਫ ਦਾ ਜਿਹੜਾ ਬਿੱਲ ਹੈਗਾ ਟੋਇੰਗ ਦਾ, ਉਹ they they need to get paid. ਉਹਨਾਂ ਨੇ ਕਿਤੇ ਨਾ ਕਿਤੇ ਤਾਂ ਪੇ ਕਰਨਾ ਹੀ ਆ, ਉਹ ਲੈਣਾ ਹੈ, ਠੀਕ ਹੈ। ਯੈਸ, ਟੋ ਦਾ ਬਿੱਲ ਬਹੁਤ ਐਕਸੈਸਿਵ ਆਉਂਦਾ, ਉਹ ਵੀ ਮੈਂ ਬਿਲਕੁਲ ਤੁਹਾਡੇ ਨਾਲ ਰਾਜ਼ੀ ਹਾਂ ਉਸ ਚੀਜ਼ ਦੇ ਵਿੱਚ।
ਹਾਂਜੀ।
ਪ੍ਰੈਡੇਟਰੀ ਟੋਇੰਗ ਦਾ ਜਿਹੜਾ ਪ੍ਰੋਬਲਮ ਹੈਗੀ ਹੈ, ਬਹੁਤ ਵੱਡੀ ਹੈਗੀ ਹੈ।
ਯਾ ਮਸਲਾ ਉੱਠਿਆ ਵੀ ਸੀਗਾ। ਹੂੰ
ਤੇ ਰਾਜਕਿਰਨ, ਇੱਥੇ ਆਪਾਂ ਇੱਕ ਚੀਜ਼ ਹੋਰ ਮੈਂ ਸਾਂਝੀ ਕਰਨੀ ਚਾਹੁੰਦਾ ਆਪਣੇ ਵਿਊਅਰਸ ਦੇ ਨਾਲ ਵੀ ਆ ਕਿ
ਸੋ ਇਹਨਾਂ ਨੂੰ, ਸੌਰੀ ਰਮਨ ਜੀ, ਇਹਨਾਂ ਨੂੰ ਦੱਸ ਦਿਓ ਵੀ ਫਿਰ ਇਹ ਅ, ਇਹ ਪਹਿਲੋਂ ਆਪਣਾ Insurance ਦਾ ਚੈੱਕ ਕਰ ਲੈਣ ਵੀ ਕੀ ਤੁਹਾਡੀ ਉਹ ਸੀ ਜਿੰਨਾ ਤੁਸੀਂ ਲਿਖਦੇ
Insurance ਨੇ ਤਾਂ ਉਨਾ ਹੀ ਕਰਨਾ ਜਿੰਨੀ ਕਵਰੇਜ ਲਈ ਹੈਗੀ ਆ।
Insurance ਨੇ ਜੋ ਪੇ ਕਰਨਾ ਉਹੀ ਕਰਨਾ ਰਾਜਕਿਰਨ।
ਹੁਣ ਤੁਸੀਂ ਆਪਾਂ ਸਟੋਰੀ ਸਾਂਝੀ ਕੀਤੀ ਸੀ ਨਾ ਵੀ ਐਲਏ ਦੇ ਵਿੱਚ ਘਰ ਹੈਗਾ ਸਤਾਈ ਮਿਲੀਅਨ ਦਾ, Insurance ਕਰਾਈ ਸੀ ਤਿੰਨ ਮਿਲੀਅਨ ਦੀ, Insurance ਵਾਲੇ ਕਹਿੰਦੇ ਅਸੀਂ ਤਾਂ ਤਿੰਨ ਮਿਲੀਅਨ ਦੇਣਾ, ਬਾਕੀ ਤੁਸੀਂ ਜਿਹੜਾ ਹੁਣ ਚੌਵੀ ਮਿਲੀਅਨ ਆਲੇ ਦੁਆਲੇ।
ਉਹ ਤਾਂ ਫਿਰ ਹੈ ਹੀ ਹੈ ਜੀ, ਬਿਲਕੁਲ ਸਹੀ ਗੱਲ
ਸੋ ਇਸੇ ਕਰਕੇ ਇਹ ਬਹੁਤ ਜ਼ਰੂਰੀ ਆ ਵੀ ਤੁਹਾਨੂੰ ਜਿੰਨੀ ਤੁਹਾਡੀ ਬਿਲਕੁਲ ਸਹੀ ਕਵਰੇਜ ਜਿਹੜੀ ਵੈਲਿਊ ਆ ਨਾ, ਉਸ ਹਿਸਾਬ ਨਾਲ Insurance ਕਰਾਉਣੀ ਚਾਹੀਦੀ ਹੈ।
ਜੀ। ਜੀ
ਸੋ Insurance ਦੀ ਪ੍ਰੋਬਲਮ ਸਾਰਿਆਂ ਨਾਲੋਂ ਵੱਡੀ ਜਿਹੜੀ ਆ ਉਹ ਇਹ ਹੈਗੀ ਆ ਕਿ ਜਦੋਂ ਆਪਾਂ Insurance ਕੰਪਨੀ ਨੂੰ ਜਾਂ ਏਜੰਟ ਨੂੰ ਕਹਿੰਦੇ ਆ ਵੀ ਸਾਨੂੰ ਸਸਤੀ Insurance ਕਰ ਦੇ, ਕੋਈ ਵੀ Insurance ਸਸਤੀ ਜਾਂ ਮਹਿੰਗੀ ਨਹੀਂ ਹੁੰਦੀ, ਸਿਰਫ ਬੈਨੀਫਿਟ ਘੱਟ ਜਾਂਦੇ ਆ, ਬੈਨੀਫਿਟ ਬਿਲਕੁਲ ਸਟ੍ਰਿਪ ਡਾਊਨ ਬੈਨੀਫਿਟ ਹੋ ਜਾਂਦੇ ਆ।
ਬਿਲਕੁਲ।
ਸੋ ਲਿਟਰਲੀ ਜੇ ਤੁਸੀਂ ਬਾਏ ਕਰਦੇ Insurance ਤੇ Insurance ਦੇ ਵਿੱਚ ਤੁਸੀਂ ਰੇਟ ਦੇ ਉੱਤੇ ਚਲੇ ਜਾਂਦੇ ਆ, ਤਾਂ ਰੇਟ ਦੇ ਉੱਤੇ ਜਾਣ ਦੇ ਉੱਤੇ ਫਿਰ ਇਹ ਚੀਜ਼ਾਂ ਜਿਹੜੀਆਂ ਇਹ ਨਾਰਮਲ ਹੈਗੀਆਂ ਵਾਪਰਨੀਆਂ।
ਯਾ ਫਿਰ ਰਿਸਕ ਆਏ ਜਿਹੜੇ ਤੁਸੀਂ ਆਪ ਆਪਣੇ ਲਈ ਆਪ ਜਿਹੜੇ ਇਨਕਲੂਡ ਕੀਤੇ। ਹਾਂਜੀ ਰਮਨ ਜੀ, ਤੁਸੀਂ, ਸੌਰੀ ਮੈਂ ਜਦੋਂ ਤੁਹਾਨੂੰ ਕੱਟਤੀ ਸੀ ਗੱਲ, ਉਹ ਕੰਟੀਨਿਊ ਕਰ ਲਿਓ ਫਿਰ।
ਬਿਲਕੁਲ ਰਾਜਕਿਰਨ, ਜਿਹੜੀ ਇੱਕ ਹੋਰ ਬਹੁਤ ਵੱਡਾ ਮੁੱਦਾ ਜਿਹੜਾ ਇਸ ਵੇਲੇ, ਕੱਲ ਵੀ ਅਸੀਂ ਗੱਲ ਕੀਤੀ ਸੀ, ਔਨ ਏਅਰ ਸੀਗਾ ਮੈਂ ਉਦੋਂ ਵੀ ਗੱਲ ਕੀਤੀ ਸੀ, ਅੱਜ ਵੀ ਇਹੀ ਗੱਲ ਕਰ ਰਹੇ ਹੈਗੇ ਆ।
ਹੂੰ ਹੂੰ
ਇੱਕੀ ਤਰੀਕ ਜਿਹੜੀ ਆ, ਜਨਵਰੀ ਇੱਕੀ ਤਰੀਕ ਲਾਸਟ ਡੇਟ ਹੈਗੀ ਆ।
ਬ੍ਰੋਕਰ ਟ੍ਰਾਂਜੈਕਸ਼ਨਸ ਦੇ ਉੱਤੇ ਟਰਾਂਸਪੇਰੈਂਸੀ ਦੀ ਕਮੈਂਟ ਪੀਰੀਅਡ ਦੀ। ਲਾਸਟ ਡੇਟ ਹੈਗੀ ਆ ਜਨਵਰੀ ਇੱਕੀ। ਸੋ ਜਿੰਨੇ ਵੀ ਲੋਕੀ ਇਸ ਵੇਲੇ ਸੁਣਦੇ ਆ ਜਾਂ ਜਿੰਨੇ ਵੀ ਤੁਹਾਡੇ ਦੋਸਤ ਮਿੱਤਰ ਆ, ਤੁਸੀਂ ਆਪ ਸਿਆਣੇ ਆ। ਕਿੰਨੀਆਂ ਵਾਰੀ ਆਪਾਂ ਗੱਲ ਕਾਲਾਂ ਆਉਂਦੀਆਂ ਜਿਹ 'ਚ ਕਿ ਆਪਾਂ ਨੂੰ ਕਹਿੰਦੇ ਜੀ ਬ੍ਰੋਕਰ ਦਾ ਪਤਾ ਨਹੀਂ ਲੱਗ ਰਿਹਾ, ਬ੍ਰੋਕਰ ਦੱਸ ਨਹੀਂ ਰਿਹਾ, ਬ੍ਰੋਕਰ ਆ ਇਦਾਂ, ਬ੍ਰੋਕਰ ਆਉਂਦਾ। ਹੁਣ ਅੱਜ ਦੀ ਤਰੀਕ ਦੇ ਵਿੱਚ ਗਵਰਨਮੈਂਟ ਤੁਹਾਡੇ ਵਿਚਾਰ ਜਾਣਨਾ ਚਾਹੁੰਦੀ ਆ, ਤੁਹਾਡੇ ਕਮੈਂਟਸ ਸੁਣਨਾ ਚਾਹੁੰਦੀ ਆ ਕਿ ਤੁਸੀਂ ਕੀ ਚਾਹੁੰਦੇ ਆ ਕਿ ਬ੍ਰੋਕਰ ਜਿਹੜਾ ਹੈਗਾ ਉਹ ਟਰਾਂਸਪੇਰੈਂਸੀ ਰੱਖੇ। ਤੁਸੀਂ ਬ੍ਰੋਕਰ ਦੇ ਕੋਲੋਂ ਜਦੋਂ ਉਹ ਬ੍ਰੋਕਰ ਨੂੰ ਸ਼ਿਪਰ ਕੋਲੋਂ ਕੀ ਪੇ ਹੋਇਆ, ਉਹ ਤੁਹਾਨੂੰ ਟ੍ਰਾਂਜੈਕਸ਼ਨ ਜਿਹੜੀ ਆ ਬ੍ਰੋਕਰ ਨੂੰ ਡਿਸਕਲੋਜ਼ ਕਰਨੀ ਪੈਣੀ ਆ ਵਿਦ ਇਨ ਸਰਟਨ ਟਾਈਮ। ਸੋ ਜੇ ਤੁਸੀਂ ਇਸ ਚੀਜ਼ ਦੇ ਹੱਕ 'ਚ ਤੁਸੀਂ ਚਾਹੁੰਦੇ ਆ ਕਿ ਬ੍ਰੋਕਰ ਇਵੇਂ ਕਰੇ, ਤੇ ਪਲੀਜ਼ ਬ੍ਰੋਕਰ ਟਰਾਂਸਪੇਰੈਂਸੀ ਦਾ ਜਿਹੜਾ ਕਮੈਂਟ ਪੀਰੀਅਡ ਹੈਗਾ, ਉੱਤੇ ਜਾ ਕੇ ਕਮੈਂਟ ਕਰੋ। ਸਾਡੀ ਜਿਹੜੀ Punjabi trucking U S A the site ਆ, ਉਹਦੇ ਉੱਤੇ ਰਿਸੋਰਸਸ ਦੇ ਵਿੱਚ ਟੈਬ ਹੈਗਾ। ਜਿਹੜੀ ਨਾਟਾ ਦੀ ਸਾਈਟ ਹੈਗੀ ਆ, ਉਹਦੇ ਰਿਸੋਰਸਸ ਟੈਬ ਹੈਗਾ। ਅਸੀਂ ਜਿੰਨਾ ਵੱਧ ਤੋਂ ਵੱਧ ਤੁਹਾਡੇ ਕੋਲੋਂ, ਜਿੰਨੇ ਜਾਣਿਆਂ ਕੋਲੋਂ ਵੱਧ ਤੋਂ ਵੱਧ ਤੁਹਾਡੇ ਕੋਲੋਂ ਕਮੈਂਟ ਕਰਨ ਦੇ ਕਰੋ, ਕਿਉਂਕਿ ਅੱਗੇ ਅਸੀਂ ਡਿਟੈਂਸ਼ਨ ਟਾਈਮ ਤੇ ਵੀ ਐਵੇਂ ਹੀ ਬਹੁਤ ਜ਼ਿਆਦਾ ਰੌਲਾ ਪਾਇਆ ਸੀਗਾ, ਲੇਕਿਨ ਡਿਟੈਂਸ਼ਨ ਟਾਈਮ ਦੇ ਉੱਤੇ ਵੀ ਜਿਹੜੀ ਆ ਤੁਹਾਡੀ ਬਹੁਤ ਘੱਟ ਜਿਹੜੇ ਕਮੈਂਟਸ ਗਏ ਸੀਗੇ। ਇਸ ਕਰਕੇ ਡਿਟੈਂਸ਼ਨ ਟਾਈਮ ਦਾ ਵੀ ਕੁਝ ਨਹੀਂ ਬਣ ਸਕਿਆ। ਤੇ ਹੁਣ ਬ੍ਰੋਕਰ ਟਰਾਂਸਪੇਰੈਂਸੀ ਆ, ਤੁਸੀਂ ਹਿਸਾਬ ਲਾ ਲਓ ਵੀ ਪੰਦਰਾਂ ਹਜ਼ਾਰ ਬ੍ਰੋਕਰ ਆ ਤੇ ਤੇਰਾਂ ਲੱਖ ਜਿਹੜੇ ਕੈਰੀਅਰ ਆ। ਸੋ ਪੰਦਰਾਂ ਹਜ਼ਾਰ ਬ੍ਰੋਕਰ ਦੇ ਅਗੇਂਸਟ ਤੇਰਾਂ ਲੱਖ ਕੈਰੀਅਰ ਖੜਾ ਆ, ਤੇ ਤੇਰਾਂ ਲੱਖ ਕੈਰੀਅਰ ਦੇ ਵਿੱਚੋਂ ਜੇ ਲੱਖਾਂ ਦੇ ਵਿੱਚ ਕਮੈਂਟ ਨਾ ਆਉਣ ਤੇ ਮੇਰੇ ਖਿਆਲ ਮਤਲਬ ਕਿ ਬਿਲਕੁਲ ਫਿਰ ਤਾਂ ਆਪਾਂ ਜੋ ਸਾਡੇ ਨਾਲ ਹੁੰਦਾ ਆ, ਆਪਾਂ ਉਹਦੇ ਹੱਕਦਾਰ ਆ ਉਸ ਚੀਜ਼।
ਹੂੰ ਹੂੰ ਜੀ। ਅਗਲੇ ਕਾਲਰ ਨੇ ਅਵਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਿੰਨੇ ਭਰਾਵਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਦੋ ਕੁਐਸਚਨ ਨੇ ਜੀ।
ਜੀ।
ਪਹਿਲਾ ਕੁਐਸਚਨ ਹੈਗਾ ਡਰੱਗ ਦੇ ਮਾਮਲੇ ਦੇ ਵਿੱਚ, ਤੇ ਮੈਂ ਏ ਏ ਡੀ ਟੀ ਦੇ ਨਾਲ ਐਨਰੋਲਮੈਂਟ ਹੈਗਾ, ਤੇ ਜਿੱਦਾਂ ਮੈਂ ਹੁਣ ਦੋ ਮਹੀਨੇ out of service and out of America ਰਹਿਣਾ, ਕੀ ਉਹਨਾਂ ਨੂੰ ਦੱਸਣਾ ਚਾਹੀਦਾ ਕਿਤੇ ਬਾਅਦ ਚੋਂ ਰੈਂਡਮ ਨਾ ਆ ਜਾਵੇ?
ਐਬਸੋਲੂਟਲੀ ਦੱਸਣਾ ਪੈਣਾ ਚਾਹੀਦਾ ਭਾਜੀ। ਜੇ ਤੁਸੀਂ ਐਬਸੋਲੂਟਲੀ ਤੁਹਾਨੂੰ ਦੱਸਣਾ ਪੈਣਾ। ਕਾਨੂੰਨ ਇਹ ਕਹਿੰਦਾ ਆ, ਜਦੋਂ ਤੁਸੀਂ ਆਫ ਡਿਊਟੀ ਹੋ ਜਾਂਦੇ ਆ ਜਾਂ ਤੁਹਾਡੇ ਟਰੱਕ ਨਹੀਂ ਚਲਾ ਰਹੇ ਹੈਗੇ, ਤੁਸੀਂ ਰੈਂਡਮ ਐਨਰੋਲਮੈਂਟ ਦੇ ਵਿੱਚੋਂ ਆਪਣਾ ਨਾਂ ਕੱਢਣਾ ਹੈਗਾ, ਤੇ ਜਦੋਂ ਤੁਸੀਂ ਵਾਪਸ ਆਉਣਾ ਹੈਗਾ, ਵਾਪਸ ਆਣ ਕੇ ਟਰੱਕ ਦੁਬਾਰਾ ਚਲਾਉਣਾ ਹੈਗਾ, ਜੇ ਤੀਹ ਡੇਜ਼ ਤੋਂ ਵੱਧ ਤੁਸੀਂ ਆਫ ਡਿਊਟੀ ਰਹਿਣੇ ਹੈਗੇ ਆ ਤੇ ਤੁਹਾਨੂੰ ਫਿਰ ਆਣ ਕੇ ਪ੍ਰੀ ਇੰਪਲੋਇਮੈਂਟ ਡਰੱਗ ਟੈਸਟ ਜਿਹੜਾ ਉਹ ਦੁਬਾਰਾ ਤੋਂ ਕਰਾਉਣਾ ਪੈਣਾ ਆ, ਤੇ ਦੁਬਾਰਾ ਆਪਣਾ ਨਾਂ ਜਿਹੜਾ ਆ ਉਹ ਰੈਂਡਮ ਐਨਰੋਲਮੈਂਟ ਦੇ ਵਿੱਚ ਐਨਰੋਲ ਕਰਾਉਣਾ।
ਠੀਕ ਹੈ ਜੀ। ਦੂਜਾ ਕੁਐਸਚਨ ਇਹ ਹੈ ਜੀ, ਕਰ ਵਾਲਿਆਂ ਦੀ ਈਮੇਲ ਆਉਂਦੀ ਰਹਿੰਦੀ ਆ ਮਹੀਨੇ ਦੀ ਮਹੀਨੇ। ਜਿਹੜੀ ਹੁਣ ਈਮੇਲ ਆਈ ਆ ਉਹਦੇ ਵਿੱਚ ਚਾਰ ਇੱਕ ਦੋ ਤਿੰਨ ਚਾਰ, ਇੱਕ ਨੰਬਰ ਦੇ ਵਿੱਚ ਏ ਬੀ ਸੀ ਡੀ, ਦੋ ਨੰਬਰ ਦੇ ਵਿੱਚ ਏ ਬੀ ਸੀ, ਤੇ ਉਹਦੇ ਵਿੱਚ ਇਦਾਂ ਆਇਆ ਵੀ ਜਿਹੜੀ ਫੀਸ ਡਿਊ ਸੂਨ, ਤੇ ਨੰਬਰ ਦੋ ਦੇ ਵਿੱਚ ਹੈਗਾ ਵੀ ਨੱਬੇ ਡੇ ਦੇ ਵਿੱਚ ਜ਼ੀਰੋ ਆ, ਜ਼ੀਰੋ ਲਿਖਿਆ ਹੋਇਆ। ਇਹਦਾ ਮਤਲਬ ਵੀ ਜ਼ੀਰੋ ਮਤਲਬ ਵੀ ਟਰੱਕ ਨੱਬੇ ਡੇ ਤੋਂ ਬਾਅਦ ਫਿਰ ਸਮੋਕ ਪਾਸ ਕਰਾਉਣੀ ਹੈ।
ਭਾਜੀ, I don't know ਕਿ ਈਮੇਲ ਕੀ ਕਹਿੰਦੀ ਹੈ। ਮੈਂ ਇਦਾਂ ਮਤਲਬ ਮੈਨੂੰ ਸਮਝ ਨਹੀਂ ਆਈ ਕਿ ਤੁਹਾਨੂੰ ਈਮੇਲ ਕੀ ਹੈ, ਜਾਂ ਤੁਸੀਂ ਈਮੇਲ ਸਾਨੂੰ ਰਮਨ ਐਟ ਗੋ ਨਾਪਟਾ ਦੇ ਉੱਤੇ ਫਾਰਵਰਡ ਕਰ ਦਿਓ, ਅਸੀਂ ਦੇਖ ਕੇ ਤੁਹਾਨੂੰ ਦੱਸ ਸਕਦੇ ਹਾਂ।
ਠੀਕ ਹੈ ਜੀ, ਮਿਹਰਬਾਨੀ, Thank you ਜੀ।
ਠੀਕ ਹੈ ਜੀ, ਮਿਹਰਬਾਨੀ। ਜੀ। ਇੰਦਰਜੀਤ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਸੁਣਨ ਵਾਲਿਆਂ ਨੂੰ ਤੇ ਸੁਣਾਉਣ ਵਾਲਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਇੱਕ ਜਿਹੜਾ ਤੁਸੀਂ ਦੱਸਿਆ ਵੀ ਘਰਾਂ ਦੀ ਕੀਮਤ, ਜਿਵੇਂ Insurance ਦਾ, ਜਿਵੇਂ ਤੀਹ ਮਿਲੀਅਨ ਦਾ ਘਰ ਸੀਗਾ ਤੇ ਉਹਨੂੰ ਤਿੰਨ ਮਿਲੀਅਨ ਮਿਲ ਰਿਹਾ, ਤੇ ਕੀ ਜਦੋਂ Insurance ਕਰ ਰਹੇ ਹੁੰਦੇ ਆ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਤੀਹ ਮਿਲੀਅਨ ਦਾ ਘਰ ਹੈਗਾ? ਤੇ ਜੇ ਟਰੱਕਾਂ ਦੀ ਕਰਦੇ, ਟਰੱਕਾਂ ਦੀ ਵੀ ਪਹਿਲਾਂ ਉਹ ਟਰੱਕ ਵੈਲਿਊ ਪੁੱਛਦੇ ਆ, ਤੇ ਉਹਦੇ ਹਿਸਾਬ ਨਾਲ ਉਹਦੀ ਟਰੱਕ ਦੀ ਵੈਲਿਊ ਉਨੀ ਤਾਂ ਮਿਲਦੀ ਹੋਈ ਨਹੀਂ ਉਹਨੂੰ। ਉਹਦਾ ਡੈਪਰੀਸੀਏਸ਼ਨ ਜੇ ਇੱਕ ਸਾਲ ਦਾ ਵੀ ਲਾਉਣਾ, ਸਾਲ ਬਾਅਦ ਫਿਰ ਰੀਨਿਊ ਹੁੰਦੀ ਹੈ, ਡੈਪਰੀਸੀਏਸ਼ਨ ਵੀ ਲਾ ਲੈਣ ਤਾਂ ਵੀ ਉਹਨੂੰ ਉਹਦੀ ਉਹਦੀ ਅਮਾਉਂਟ ਤਾਂ ਮਿਲਣੀ ਚਾਹੀਦੀ, ਉਹਦੇ ਉਹਨੂੰ ਉਹਦੇ ਈਵਨ ਨਹੀਂ ਮਿਲਦੀ, ਨੇੜੇ ਤੇੜੇ ਵੀ ਨਹੀਂ ਮਿਲਦੀ ਗੀ, ਬਹੁਤ ਘੱਟ ਮਿਲਦੀ ਹੈ। ਇਹ ਇਹ ਸਿੱਧਾ ਸ਼ੋਸ਼ਣ ਨਹੀਂ ਹੈਗਾ ਹੈਗਾ ਇੱਕ ਬੰਦੇ ਦਾ। ਤੇ ਦੂਜਾ ਇੱਕ ਕੁਐਸਚਨ ਹੋਰ ਆ, ਜਿਹੜਾ ਬੰਦਾ ਕੰਪਨੀ ਡਰਾਈਵਰ ਹੈ ਉਹ ਦੂਜੇ ਕਿਵੇਂ ਕੰਪਨੀ ਜਿਵੇਂ ਫਲੀਟੋਲੇ ਤੇ ਕੰਮ ਕਰਦਾ ਜਾਂ ਆਪਣੇ ਫੋਸਟਰ ਫਾਰਮ 'ਚ ਕੰਮ ਕਰਦਾ, ਉਹ ਛੁੱਟੀ ਤੇ ਜਾਂਦਾ, ਉਹ ਵਾਪਸ ਦੋ ਮਹੀਨਿਆਂ ਦੀ ਛੁੱਟੀ ਲੈ ਕੇ ਵਾਪਸ ਆਉਂਦਾ, ਜਦੋਂ ਉਹ ਫੇਰ ਕੰਮ ਸ਼ੁਰੂ ਕਰ ਦਿੰਦਾ। ਉਵੇਂ ਟਰੱਕਿੰਗ ਦੇ ਵਿੱਚ ਉਹਨੂੰ ਉਹਦੇ ਪੇਡ ਹੁੰਦੀਆਂ ਛੁੱਟੀਆਂ ਜਾਂ ਕਿਵੇਂ, ਇਹ ਪਾਲਿਸੀ ਕਦੋਂ ਕੁ ਲੱਗ ਸਕਦੀ ਆ?
ਓਕੇ ਜੀ, ਇਹ ਜਿਹੜੀ ਪਹਿਲੀ ਤੁਸੀਂ ਗੱਲ ਕਹੀ ਆ, ਇਹ ਇਹਦਾ ਜਵਾਬ ਮੈਂ ਦੇ ਦਿਆਂ ਕਿ ਅਮਰੀਕਾ ਦੇ ਵਿੱਚ ਜਿਹੜੀ Insurance ਹੈਗੀ ਆ, ਇਹਨੂੰ ਮੈਂ ਗਿਣਦਾ ਕਿ ਬਹੁਤ ਵੱਡਾ Scam ਹੈਗਾ ਆ, ਜਿਹਦੇ ਵਿੱਚ ਕਿ ਬਿਲਕੁਲ ਡੈਫੀਨਿਟਲੀ ਮੈਂ ਤੁਹਾਡੇ ਨਾਲ ਰਾਜ਼ੀ ਹੈਗਾ ਕਿ ਜਦੋਂ ਪੇਮੈਂਟ ਲੈਣੀ ਆ, ਵਧਾਉਣੀ ਆ, ਹਰ ਇੱਕ ਦੀ ਪੇਮੈਂਟ ਵੱਧ ਜਾਂਦੀ ਆ, ਹਰ ਇੱਕ ਦੀ ਪੇਮੈਂਟ ਜਿਹੜੀ ਆ ਉਹ ਐਕਸੈਸਿਵ ਹੋ ਜਾਂਦੀ ਆ, ਪਰ ਜਦੋਂ ਕਲੇਮ ਦੇਣਾ ਹੁੰਦਾ ਉਦੋਂ ਬੱਤੀ ਨਖਰੇ ਸ਼ੁਰੂ ਹੋ ਜਾਂਦੇ ਆ, ਬੱਤੀ ਚੀਜ਼ਾਂ ਨਿਕਲ ਆਉਂਦੀਆਂ, ਚਾਹੇ ਤੁਸੀਂ ਹੈਲਥ ਕੇਅਰ ਲੈ ਲਓ, ਚਾਹੇ ਤੁਸੀਂ ਕਾਰ ਲੈ ਲਓ, ਘਰ ਦੀ ਲੈ ਲਓ, ਕਿਸੇ ਚੀਜ਼ ਦੀ ਲੈ ਲਓ।
ਐਗਜ਼ੈਕਟਲੀ। ਹੂੰ
ਮਤਲਬ ਕਿ ਜੇ ਜਿੱਦਣ ਤੁਹਾਡੇ ਕੋਲੋਂ ਪੈਸੇ ਲੈਣੇ ਆ, ਉਦੋਂ ਤੁਸੀਂ ਉਹਨਾਂ ਦੇ ਮਾਮੇ ਦੇ ਪੁੱਤਰ, ਜਿੱਦਣ ਤੁਸੀਂ ਉਹਨਾਂ ਨੇ Insurance ਦੇਣੀ ਆ ਤੁਹਾਨੂੰ, ਉਦੋਂ ਫਿਰ ਤੁਸੀਂ ਉਹਨਾਂ ਦੇ ਕੱਖ ਨਹੀਂ ਲੱਗਦੇ।
ਹੂੰ ਉਹਦਾ ਸ਼ਰੀਕ।
ਸੋ ਇਹ ਬਹੁਤ ਵੱਡਾ ਮੈਂ ਮੈਂ ਗਿਣੂੰਗਾ ਇਹ, ਚਲੋ ਖਾਲਸਾ ਜੀ ਬੈਠੇ ਆ, ਇਹ Insurance ਦਾ ਕੰਮ ਕਰਦੇ ਹੈਗੇ ਆ, ਪਰ ਮੈਂ ਡੈਫੀਨਿਟਲੀ ਕਹੂੰਗਾ ਕਿ ਇਸ
ਹੂੰ
ਨਹੀਂ, ਇਹ ਗੱਲ ਤੁਹਾਡੀ ਸਹੀ ਆ, ਨਹੀਂ ਗੱਲ ਬਿਲਕੁਲ ਸਹੀ ਆ।
ਵੇਲੇ ਜਿਹੜਾ ਨਾ ਇਸ ਵੇਲੇ ਜਿਹੜਾ ਇਹ ਇਹ ਚੀਜ਼ ਹੈਗੀ ਅਮਰੀਕਾ ਦੇ ਵਿੱਚ ਬਿਗੇਸਟ Scam ਜਿਹੜਾ ਇਸ ਵੇਲੇ Insurance ਆ, ਜਿਹਦੇ ਵਿੱਚ ਕਿ ਲੱਖਾਂ ਕਰੋੜਾਂ ਅਰਬਾਂ ਲੋਕੀ ਜਿਹੜੇ ਆ ਉਹ ਠੱਗੇ ਜਾ ਰਹੇ ਆ, ਦਿਨ ਪਰ ਦਿਨ ਠੱਗੇ ਜਾ ਰਹੇ ਆ ਔਰ ਕਰ ਕੁਛ ਨਹੀਂ ਸਕਦੇ, ਹੋ ਕੁਛ ਨਹੀਂ ਰਿਹਾ। ਇਸ ਕਰਕੇ ਮੇਰੇ ਖਿਆਲ ਦੇ ਵਿੱਚ ਲੋਕਾਂ ਨੂੰ ਥੋੜਾ ਜਿਹਾ ਇਕੱਠੇ ਹੋਣਾ ਪੈਣਾ, ਇਹਦੇ ਵਿੱਚ ਗੱਲਬਾਤ ਜਿਹੜੀ ਆ ਉਹ ਕਰਨੀ ਪੈਣੀ ਆ।
ਇਹਦੇ ਵਿੱਚ ਦੇਖੋ ਜੀ,
ਤੇ ਦੂਜਾ ਸਵਾਲ ਕੀ ਸੀਗਾ ਰਾਜਗੀਰ ਇਹਨਾਂ ਦਾ?
ਦੂਜਾ ਸਵਾਲ
ਇਹਦੇ ਵਿੱਚ ਐਡ ਕਰਦਾ ਰਮਨ ਜੀ, ਪਿਛਲੇ ਦਿਨਾਂ ਦੇ ਵਿੱਚ ਯੂਨਾਈਟਿਡ ਹੈਲਥ ਕੇਅਰ ਦੇ ਸੀਈਓ ਨੂੰ ਗੋਲੀ ਮਾਰ ਕੇ ਮਾਰਤਾ ਸੀ, ਹਨਾ?
ਹਾਂਜੀ
ਤੇ ਤੁਸੀਂ ਹੈਰਾਨ ਹੋਵੋਗੇ ਵੀ ਮੈਜੋਰਟੀ ਚ ਲੋਕ ਕਹਿੰਦੇ ਸੀ ਵੀ ਵਧੀਆ ਕੀਤਾ ਆ, ਆਪਾਂ ਖਬਰ ਵੀ ਸਾਂਝੀ ਕੀਤੀ ਆ, ਹਨਾ।
ਤੁਸੀਂ ਦੇਖੋ ਵੀ ਨਹੀਂ, ਉਸ ਤੋਂ ਬਾਅਦ ਚ ਹਰਜੋਤ ਸਿੰਘ ਜੀ ਕਈ ਡਾਕਟਰਾਂ ਨੇ ਸ਼ੇਅਰ ਕੀਤਾ, ਕਹਿੰਦੇ ਵੀ ਮੈਂ ਆਪਰੇਟ ਕਰ ਰਿਹਾ ਸੀ ਤੇ ਮੈਨੂੰ ਬਾਹਰ ਸੱਦ ਕੇ ਇਹਨਾਂ ਦੇ ਹੀ ਜਿਹੜੀ- ਜਿਨ੍ਹਾਂ ਦਾ ਸੀਈਓ ਮਾਰਿਆ ਆ, ਉਹ ਪੁੱਛ ਰਹੇ ਸੀਗੇ ਵੀ ਇਹਨੂੰ ਕਰਨਾ ਆਪਰੇਟ ਕਰਨਾ ਜ਼ਰੂਰੀ ਵੀ ਆ ਕਿ ਨਹੀਂ।
ਯਾ
ਉਹ ਅੰਦਰ ਆਪਰੇਸ਼ਨ ਚੱਲ ਰਿਹਾ ਆ, ਵੀ ਘਰੇ ਛੱਡਣਾ ਬਾਅਦ ਦੇ ਵਿੱਚ ਇਹਨੂੰ ਰੱਖਣਾ ਵੀ ਜ਼ਰੂਰੀ ਸੀ ਜਾਂ ਨਹੀਂ।
ਯਾ
ਸੋ ਲੋਕਾਂ ਨੇ ਸਤਿਆਂ ਨੇ ਆ ਕੇ ਇਹੀ ਕੁਝ ਕਰਨਾ ਆ। ਇਸ ਟਾਈਮ ਜਿਹੜਾ ਕਲਾਸ ਦਾ ਡਿਫਰੈਂਸ ਆ ਨਾ, ਬਹੁਤ ਜ਼ਿਆਦਾ ਵੱਧ ਰਿਹਾ ਆ ਜੀ।
ਨਹੀਂ ਨਹੀਂ ਆਪਾਂ ਰਾਜਕਿਰਨ ਆਪਾਂ ਰਾਜਕਿਰਨ ਆਪਾਂ ਇੰਡੀਆ ਦੇ ਵਿੱਚ ਆਪਾਂ ਗੱਲ ਕਰਦੇ ਸੀ ਕਿ ਇੰਡੀਆ ਦੇ ਵਿੱਚ ਇਹ ਗੱਲ ਹੁੰਦੀ ਸੀਗੀ ਕਿ ਇੰਡੀਆ ਦੇ ਵਿੱਚ ਪਹਿਲਾਂ ਬਾਡੀ ਨੂੰ ਰੱਖ ਕੇ ਪਹਿਲਾਂ ਪੈਸੇ ਪੁੱਛਦੇ।
ਐਗਜ਼ੈਕਟਲੀ, ਪੈਸੇ ਦਿਓ। ਹੂੰ
ਮੈਂ ਇੱਥੇ ਮੈਂ ਕਹਿੰਦਾ ਉਹਦੇ ਨਾਲੋਂ ਵੀ ਬਦਤਰ ਹੁੰਦੀ ਜਾਂਦੀ ਆ ਹਾਲਤ ਹੁਣ।
ਹੂੰ ਲੋ- ਲੋਕਾਂ ਨੇ ਫਿਰ ਹਥਿਆਰ ਹੀ ਚੱਕਣਾ, ਫਿਰ ਹੋਰ ਕੀ ਕਰੂਗੇ ਲੋਕ, ਫਿਰ ਇਹੀ ਕੁਝ ਹੋਣਾ। ਹਾਂਜੀ ਇੰਦਰਪ੍ਰੀਤ ਜੀ,
ਤੇ
ਹੁਣ
ਦੂਜਾ ਕੀ ਸਵਾਲ ਸੀ?
ਦੂਜਾ ਕੁਐਸਚਨ ਕੀ ਸੀ ਭਾਜੀ ਉਹਨਾਂ ਦਾ?
ਹੂੰ
ਨਹੀਂ ਦੇਖੋ, ਇਹ ਹੈ ਤਾਂ ਮਾੜੀ ਗੱਲ ਆ ਵੀ ਇਦਾਂ ਨਹੀਂ ਹੋਣਾ ਚਾਹੀਦਾ ਸੀ ਉਹਦੇ ਨਾਲ, ਪਰ ਓਵਰਆਲ ਮੈਂ ਤੁਹਾਨੂੰ ਦੱਸਿਆ ਵੀ ਇਹ ਇਹ ਵਾਪਰਿਆ।
ਹਾਂਜੀ, ਹੁਣ ਦੂਜੀ ਗੱਲ ਕੀਤੀ ਸੀ ਵੀ ਜਿਵੇਂ ਦੋ ਮਹੀਨੇ ਦੀ ਛੁੱਟੀ ਲੈ ਕੇ ਇੰਡੀਆ ਚਲਾ ਗਿਆ ਡਰਾਈਵਰ।
ਨਹੀਂ, ਉਹਦੇ ਨਾਲ ਤਾਂ ਚਲੋ ਨਹੀਂ ਸੀ ਹੋਣਾ ਚਾਹੀਦਾ ਮਾੜਾ, ਪਰ ਉਹ ਕੰਪਨੀ ਜਿਹੜੀ ਇੰਨਿਆਂ ਦੇ ਨਾਲ ਕਰ ਰਹੀ ਮਾੜਾ ਮਾੜਾ ਉਹ ਵੀ ਨਹੀਂ ਹੋਣਾ ਚਾਹੀਦਾ ਨਾ।
ਜੀ ਹਾਂ, ਬਿਲਕੁਲ।
ਯਾ ਫਿਰ ਫਿਰ ਇਹੀ ਚੀਜ਼ ਆ ਨਾ, ਮਸਲਾ ਲੋਕਾਂ ਦਾ ਰਿਸਪੌਂਸ ਤਾਂ ਇਹੀ ਹੋਣਾ ਨਾ, ਫਿਰ ਇਹ ਇਹ ਚੀਜ਼ ਤਾਂ ਹੈ ਹੀ ਆ, ਅੱਕਿਆਂ ਨੇ ਇਹੀ ਕਰਨਾ
ਪਰ ਇਸੇ ਕਰਕੇ ਲੋਕਾਂ ਦਾ ਰਿਸਪੌਂਸ ਆਪਾਂ ਦੱਸ ਰਹੇ ਹਾਂ ਨਾ ਵੀ ਆਪਾਂ ਖਬਰ ਸਾਂਝੇ ਤੇ। ਤੇ ਦੂਸਰਾ ਸੀਗਾ ਇਹਨਾਂ ਦਾ ਛੁੱਟੀਆਂ ਦਾ।
ਹਾਂਜੀ,
ਜੇ ਆਪਣੇ ਇੰਦਰਜੀਤ ਭਾਜੀ, ਜੇ ਗੱਲ ਇਹ ਆ ਵੀ ਜੇ ਤੁਸੀਂ ਪੇਰੋਲ ਤੇ ਆ, ਡਬਲਯੂ ਟੂ ਦੇ ਉੱਤੇ ਆ, ਤਾਂ ਅਹ, ਤੁਹਾਨੂੰ ਮਿਨੀਮਮ ਦੋ ਵੀਕ ਦੀਆਂ ਛੁੱਟੀਆਂ, ਅਹ, ਇੱਕ ਹਫ਼ਤੇ ਦੀ ਜਿਹੜੀ ਸਿਕ ਲੀਵ, ਤਿੰਨ ਵੀਕ ਤਾਂ ਪੱਕਾ, ਪਲੱਸ ਜਿਹੜੀਆਂ ਫੈਡਰਲ ਹੌਲੀਡੇਜ਼ ਹੁੰਦੀਆਂ ਉਹ ਵੀ ਹਫ਼ਤੇ ਕੁ ਦੀਆਂ, ਸੋ ਮਹੀਨੇ ਕੁ ਦੀ ਛੁੱਟੀ ਇਹ ਬਣਦੀ ਆ ਜੇ ਤੁਸੀਂ ਪੇਰੋਲ ਤੇ ਆ।
ਹਾਂਜੀ, ਡਿਪੈਂਡ ਕਰਦਾ ਭਾਜੀ ਹਰ ਇੱਕ ਕੰਪਨੀ ਦਾ ਕੀ ਕਿ ਹਰ ਕੰਪਨੀ ਕਿੱਦਾਂ ਦਿੰਦੀ ਹੈਗੀ ਛੁੱਟੀਆਂ ਜਾਂ ਕਿੱਦਾਂ ਕਰਦੀ ਹੈਗੀ ਆ।
ਠੀਕ ਹੈ ਜੀ। ਤੇ ਜਿਹੜੇ ਬੰਦੇ
ਜਿਹੜੀ ਸਿਕ ਲੀਵ ਹੈਗੀ ਆ ਉਹਨੂੰ ਆਪਾਂ ਵਕੇਸ਼ਨ ਦੇ ਵਿੱਚ ਨਹੀਂ ਗਿਣ ਸਕਦੇ, ਤੇ ਕਈ ਕੰਪਨੀਆਂ ਹੈਗੀ ਜਿਹੜੀਆਂ ਪ੍ਰੋਵਾਈਡ ਕਰਦੀਆਂ, ਕਿਹੜੀਆਂ ਕੰਪਨੀਆਂ ਨਹੀਂ ਪ੍ਰੋਵਾਈਡ ਕਰਦੀਆਂ।
ਜਿਹੜੇ ਬੰਦੇ ਮਿਨਿਸਟਰੀ ਦੇ ਵਿੱਚ ਹੈਗੇ ਬਾਈ ਜੀ ਇੱਥੇ,
ਜੀ। ਹਾਂਜੀ ਇੰਦਰਪ੍ਰੀਤ, ਹਾਂਜੀ ਇੰਦਰਜੀਤ ਜੀ।
ਜਿਹੜੇ ਬੰਦੇ ਮੈਂ ਕਹਿਣਾ ਚਾਹੁੰਦਾ ਸੀ ਜਿਹੜੇ ਮਿਨਿਸਟਰੀ ਦੇ ਵਿੱਚ ਜਿਹੜੇ ਉਹ ਵੀ ਤਾਂ ਇੱਕ ਨਾਗਰਿਕ ਹੈਗੇ ਇੱਥੋਂ ਦੇ, ਸਿਟੀਜ਼ਨ ਹੀ ਹੈ ਨਾ, ਉਹ ਵੀ ਤਾਂ ਘਰਾਂ 'ਚ ਹੀ ਰਹਿੰਦੇ ਹੋਣਗੇ ਕਿਸੇ ਪਾਸੇ ਤਾਂ। ਪਰ ਜੇ ਉਹਨਾਂ ਦੀ Insurance ਕਿਵੇਂ ਕਰਦੇ ਹੋਣਗੇ ਬਾਈ ਜੀ, ਉਹਨਾਂ ਦੇ ਘਰ ਨੂੰ ਜੋ ਅੱਗ ਪੈਂਦੀ ਆ ਜਾਂ ਉਹਨਾਂ ਦੇ ਹੈ ਨਾ, ਆਪਾਂ ਦਿੰਦੇ ਤਾਂ ਜ਼ਰੂਰ ਆ, ਪਰ ਉਹ ਆਪਾਂ ਡਰਾਈਵਰ ਮਤਲਬ ਕਹਿ ਲਈਏ ਵੀ ਉਹ ਕੰਪਨੀਆਂ ਤੋਂ ਥਰੂ ਲੈਂਦੇ ਆ ਨਾ Insurance ਦੀ ਪਾਲਿਸੀ, ਤਾਂ ਉਹ ਵੀ Insurance ਉਹ ਵੀ ਲੈਂਦੇ ਹੀ ਹੋਣਗੇ।
ਉਹ ਆਪਾਂ ਦਿੰਨੇ ਆ ਟੈਕਸ ਪੇਅਰ ਜੀ। ਦੇਖ ਦੇਖੋ ਪਤਾ ਕੀ ਆ, ਮੁੱਕ ਦੀ ਗੱਲ ਸਾ-
ਭਾਜੀ ਭਾਜੀ ਤੇ ਤੁਸੀਂ ਕਿਹੜੀ ਤੁਸੀਂ ਇਹ ਕਿਹੜੀ ਵੱਡੀ ਗੱਲ ਕਰ ਲਈ? ਜਿਹਨਾਂ ਲੋਕਾਂ ਦੀ ਗੱਲ ਕਰ ਲਈ ਉਹ ਤਾਂ ਆਪਣੇ ਵਾਲੀ ਪਲਾਨ 'ਚ ਹੀ ਨਹੀਂ ਆਉਂਦੇ, ਉਹ ਤਾਂ ਆਪਣੇ ਵਾਲੀ ਚੀਜ਼ ਹੀ ਨਹੀਂ ਲੈਂਦੇ।
ਹਾਂ ਬਿਲਕੁਲ ਬਿਲਕੁਲ।
ਉਹ- ਉਹਨਾਂ ਨੂੰ ਤਾਂ ਉਹਨਾਂ ਨੂੰ ਤਾਂ ਜਹਾਜ਼ ਹੀ ਚੱਕ ਕੇ ਲੈ ਕੇ ਜਾਂਦਾ, ਜਹਾਜ਼ ਹੀ ਛੱਡ ਕੇ ਜਾਂਦਾ ਆ।
ਇਹ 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 ਤਾਂ ਤੁਸੀਂ ਵੱਡਾ ਸੱਪ ਕੱਢ ਲਿਆ, ਇਹ ਤਾਂ ਬਹੁਤ ਵੱਡਾ ਕੰਮ ਛੇੜਤਾ।
ਤੇ ਮੈਂ ਮੈਂ ਕਹਿਣ ਲੱਗਾ ਸੀਗਾ ਅਖੀਰ 'ਚ ਇਹ ਗੱਲ ਵੀ ਜਿਉਂ ਜਿਉਂ ਤੁਸੀਂ ਸਿਸਟਮ ਨੂੰ ਜਾਣਨ ਲੱਗਦੇ ਆ, ਪਤਾ ਲੱਗਦਾ ਵੀ ਦੁਨੀਆ ਦੇ ਵਿੱਚ ਸਿਸਟਮ ਸਾਰੇ ਪਾਸੇ ਹੀ ਇਦਾਂ ਹੀ ਕਰਕੇ ਪਏ ਆ। ਇਹ ਹੌਲੀ ਹੌਲੀ ਪਤਾ ਲੱਗਦਾ ਮਖੌਟੇ ਬਾਹਰ ਹੋਰ ਨੇ, ਹਾਥੀ ਦੇ ਦੰਦ
ਸਹੀ ਗੱਲ।
ਨਹੀਂ ਦੇਖੋ, ਰੂਲਸ ਰੈਗੂਲੇਸ਼ਨ ਸਾਰੇ ਆ ਪਰ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ, ਪ੍ਰੋਬਲਮ ਇਹ ਆ।
ਦਿਖਾਣ ਤੇ ਹੋਰ, ਖਾਣ ਦੇ ਹੋਰ। Yeah.
ਹਾਂਜੀ ਵੀ ਉਹ ਵੀ ਅਦਾਲਤਾਂ ਵੀ ਬੈਠੀਆਂ ਸੁਣੀ, ਉਹ ਵੀ ਇੱਕ ਨਾਗਰਿਕ ਆ, ਜੱਜ ਵੇਲੇ ਫੈਸਲੇ ਕਰੀ ਜਾਂਦੇ ਆ, ਹੈਨਾ। ਤੇ ਇਹ ਚੀਜ਼ਾਂ ਜਿਹੜੀਆਂ ਫਿਰ ਕਹਿੰਦੇ ਵੀ ਅਦਾਲਤ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਅਦਾਲਤ ਵੀ ਉਹਨਾਂ ਦੇ ਨਾਲ ਹੀ ਰਲੀ ਵੀ ਸਮਝੋ ਫਿਰ ਤਾਂ।
ਇਹ ਇਹ ਗੁੱਸਾ, ਇਹ ਇਹ
ਨਹੀਂ ਪਰ ਕਰਦੇ
ਦੇਖੋ
ਗੁੱਸਾ
ਹੁਣ ਆਪਾਂ ਦੇਖਦੇ ਕਿੰਨੇ ਕਿੰਨੇ ਮਿਲੀਅਨ ਦਾ ਹੁੰਦਾ ਕਲੇਮ ਹਨਾ, ਚਾਲੀ ਚਾਲੀ ਮਿਲੀਅਨ ਜੱਜ ਦੇ ਦਿੰਦਾ ਤੇ ਉਹ ਮੁੜ ਕੇ ਕੰਪਨੀ ਬੈਂਕਰਪਸੀ ਕਰ
ਜੀ ਦੇਖੋ ਜੀ
ਜਿਊਰੀ ਜਿਊਰੀ
ਦਿੰਦੀ ਆ।
ਨਾ ਨਾ ਜੀ ਨਾ, ਮੈਂ ਮੈਂ ਤੁਹਾਨੂੰ ਸੌ ਸੌ ਰੱਸਿਆਂ ਦੀ ਸਿਰੇ ਦੇ ਗੰਢ ਇੱਕੋ ਗੱਲ ਕਹਿ ਦਿੰਦਾ ਜਿੰਨੀ ਦੇਰ ਤੱਕ ਤੁਸੀਂ local politics, local grass root level ਤੇ ਆਪਣੇ ਨਿੱਕੀ ਨਿੱਕੀ ਮੀਟਿੰਗਾਂ, ਨਿੱਕੀ ਨਿੱਕੀ ਥਾਂ ਤੇ ਤੁਸੀਂ ਨਹੀਂ ਆਪਣੇ ਇਨਵੋਲਵ ਹੁੰਦੇ, ਨਹੀਂ ਉੱਥੇ ਜਾਂਦੇ, ਨਹੀਂ ਆਪਣੀ ਵੌਇਸ ਰੇਜ਼ ਕਰਦੇ, ਉਨੀ ਦੇਰ ਤੱਕ ਇਹ ਜਿਹੜੀਆਂ ਚੀਜ਼ਾਂ ਇਹ ਹੁੰਦੀਆਂ ਰਹਿਣੀਆਂ।
ਦਿੰਦੀ ਜੀ।
ਜਿੰਨਾ ਚੀਜ਼ਾਂ ਦੇ ਉੱਤੇ ਤੁਸੀਂ ਦੇਖੋ, ਜਿੰਨੇ ਕਾਨੂੰਨ ਬਣੇ ਆ, ਜਿਨ੍ਹਾਂ ਦੇ ਉੱਤੇ ਵੌਇਸ ਰੇਜ਼ ਹੋ ਜਾਂਦੀ ਹੈ, ਇੱਕ ਵਾਰੀ ਇੱਕ ਵਾਰੀ ਦੁਨੀਆ ਤੁਰ ਪੈਂਦੀ ਹੈ ਜਿੱਦੇ ਦੇ ਖਿਲਾਫ। ਆਪਾਂ ਹੁਣ ਕਿਸਾਨ ਅੰਦੋਲਨ ਦਾ ਆਪਾਂ ਬਹੁਤ ਵੱਡਾ ਐਗਜ਼ਾਮਪਲ ਆਪਣੇ ਕੋਲ ਹੈਗਾ। ਜਦੋਂ ਉਹ ਚੀਜ਼ ਹੋ ਜਾਂਦੀ ਆ, ਉਦੋਂ ਤੁਸੀਂ ਮਤਲਬ ਕੀ ਕਹਿ ਲਓ ਵੀ ਉਦੋਂ ਉਹ ਚੀਜ਼ਾਂ ਨੂੰ ਮੋੜਾ ਪੈ ਜਾਂਦਾ। ਸੋ ਇਸ ਕਰਕੇ ਇਹਨਾਂ ਸਾਰਿਆਂ ਦਾ ਜਿਹੜਾ ਹੈਗਾ ਆ ਪੁਆਇੰਟ ਹੈਗਾ ਜਾਂ ਆਨਸਰ ਹੈਗਾ, ਉਹ ਇਹ ਹੈਗਾ ਕਿ ਆਪਣਾ ਜਦੋਂ ਕਾਨੂੰਨ ਮੇਕਿੰਗ ਹੁੰਦੀ ਆ, ਜਦੋਂ ਲਾਅ ਮੇਕਿੰਗ ਚੱਲਦੀ ਆ, ਜਦੋਂ ਤਰੀਕੇ ਚੱਲਦੇ ਆ, ਸਾਰਾ ਕੁਝ ਚੱਲਦਾ ਆ, ਉਹਨਾਂ ਦੇ ਵਿੱਚ ਹਿੱਸਾ ਲੈਣਾ, ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਨਾ, ਇਹ ਇੱਕ ਦਿਨ ਦੇ ਵਿੱਚ ਇਹ ਇਹ ਬਿਮਾਰੀ, ਜਿੱਦਾਂ ਆਪਾਂ ਨਹੀਂ ਕਹਿੰਦੇ ਵੀ ਕੈਂਸਰ ਦੀ ਬਿਮਾਰੀ ਆ ਤਾਂ ਸਿਰ ਪੀੜ ਦੀ ਗੋਲੀ ਨਾਲ ਨਹੀਂ ਹਟਣੀ। It will take time, but we all have to do our part.
Chemotherapy ਕਰਨੀ ਪੈਣੀ ਹੈ ਜੀ, ਬਿਲਕੁਲ। Thank you, thank you Inderjit ji, thank you ਕਾਲ ਦੇ ਲਈ ਬੜੀ।
ਤੇ ਓਕੇ, ਚਲੋ ਠੀਕ ਹੈ ਜੀ, ਓਕੇ, thank.
ਇੱਕ ਛੋਟੀ ਜੀ ਕੁਇਕ ਬ੍ਰੇਕ ਲੈਣੀ ਆਪਾਂ ਤੇ ਬਸ ਉਸ ਤੋਂ ਬਾਅਦ ਮੁੜਦੇ ਆ ਤੇ ਫਿਰ ਰਹਿ ਗਏ ਜਿਹੜੇ ਕਾਲਰਸ, ਉਹਨਾਂ ਨਾਲ ਕਰਦੇ ਆਪਾਂ ਗੱਲਬਾਤ। ਜੁੜੇ ਰਹੋ ਇਦਾਂ ਹੀ Punjabi Radio U S A ਦੇ ਨਾਲ।